ਕੱਲ 1 ਵਜੇ ਦੇ ਕਰੀਬ ਪੁਲਿਸ ਚੌਂਕੀ ਦੇ ਬਾਹਰ ਕਿਸੇ ਪੁਲਿਸ ਵਾਲੇ ਦੀ ਗੱਡੀ 'ਚ ਕਿਤੇ ਹੋਰ ਗ੍ਰਨੇਡ ਫਟੇ। ਹੁਣ ਗ੍ਰਨੇਡ ਐ ਹੋ ਗਿਆ ਜਿਵੇਂ ਹੈਮਲੇਜ਼ ਦੁਕਾਨ, ਟੌਇਜ਼ ਦੀ ਦੁਕਾਨ ਹੁੰਦੀ ਆ, ਖੇਡਾਂ ਦੇ ਖਿਡੌਣਿਆਂ ਦੀ ਦੁਕਾਨ ਹੁੰਦੀ ਆ, ਉਵੇਂ Punjab 'ਚ ਗ੍ਰਨੇਡ ਫਿਰ ਰਹੇ ਆ। ਸਾਰੇ Punjab ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ, ਉਹਨਾਂ 'ਚੋਂ ਇੱਕ ਮਨੋਰੰਜਨ ਕਾਲੀਆ ਜੀ ਆ। ਅੱਜ ਜਦੋਂ ਉਹ ਚੰਡੀਗੜ੍ਹੋਂ ਆਏ, ਚੰਡੀਗੜ੍ਹੋਂ ਆ ਕੇ ਉਹ ਰਾਤ ਨੂੰ ਤਕਰੀਬਨ 10, 10:30 ਉਹਨਾਂ ਨੇ ਆਰਾਮ ਕੀਤਾ ਸ਼ੁਰੂ, ਤੇ ਬਾਹਰੋਂ ਐਡੀ ਵੱਡੀ ਆਵਾਜ਼ ਆਈ, ਉਹਨਾਂ ਨੇ ਸੋਚਿਆ ਕਿਤੇ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਆ ਕਿਤੇ ਉਹ ਫਟ ਗਿਆ, ਵੀ ਪੁਲਿਸ ਚੌਂਕ, ਪੁਲਿਸ ਥਾਣਾ ਤਾਂ ਨਾਲ ਆ ਬਿਲਕੁਲ, ਇਹ ਕਿਵੇਂ ਹੋ ਸਕਦਾ? ਉਹਨਾਂ ਨੇ ਮਨੋਰੰਜਨ ਕਾਲੀਆ ਜੀ ਦਾ ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ, ਉਹਨਾਂ ਦਾ ਮੋਟਰਸਾਈਕਲ ਭੰਨਿਆ। ਕਾਲੀਆ ਸਾਹਿਬ ਤੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਉਹ ਬਹੁਤ ਵੱਡੀ ਸੋਚੀ ਸਮਝੀ ਚਾਲ ਆ। ਘਰ ਤੇ ਹਮਲਾ ਹੋਇਆ, ਕਿਤੇ ਬਾਹਰ ਹੋਣ ਤਾਂ ਗੱਲ, ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਨੇ, ਉਹ ਵੀ Punjab 'ਚ।